ਆਹ ਵੀਡੀਓ ਦੇਖੋ ਜੀ, Aam Admy Party ਦੇ ਤਿੰਨ ਹੋਰ MLA ਨੇ ਨਵਾਂ ਸੱਪ ਕੱਢ ਦਿੱਤਾ ਹੈ। ਉਹ ਕਹਿੰਦੇ ਕਿ ਸਾਨੂੰ 25-25 ਕਰੋੜ ਦੇ ਕੇ ਤੇ ਬੀਜੇਪੀ ਖਰੀਦ ਕੇ ਬੀਜੇਪੀ 'ਚ ਸ਼ਾਮਲ ਕਰਾਉਣਾ ਚਾਹੁੰਦੀ ਹੈ। ਇਹ ਕਹਿੰਦੇ ਨੇ ਕਿ ਸਾਨੂੰ ਬੀਜੇਪੀ ਫੋਨ ਕਰ ਰਹੀ ਹੈ ਵੀ 25-30 ਕਰੋੜ ਰੁਪਈਆ ਇੱਕ ਜਣੇ ਨੂੰ ਦੇ ਦਾਂਗੇ, ਤੁਸੀਂ ਬੀਜੇਪੀ 'ਚ ਆ ਜਾਓ। ਤੇ ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਪਹਿਲਾਂ ਥੋੜੀ ਜਿਹੀ ਸੁਣ ਲਓ, ਬਾਕੀ ਗੱਲ ਆਪਾਂ ਫੇਰ ਕਰਦੇ ਹਾਂ।
ਫਿਰ Aam Admy Party ਦੇ MLA, Aam Admy Party ਦੇ ਐਮਪੀ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਲਈ ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਤਿੰਨੋਂ MLA ਇਕੱਠੇ ਹੋ ਕੇ ਆਏ। ਕੱਲ ਤਕਰੀਬਨ 12:52 ਮਿੰਟ ਤੇ ਇੱਕ ਇੱਕ ਕਾਲ ਆਈ, ਜਿਹੜਾ ਨੰਬਰ ਹੈ +35796718959। ਇਹ ਕਾਲ ਆਈ, ਮੈਂ ਸੇਵਕ ਸਿੰਘ ਬੋਲ ਰਿਹਾ, ਇਹ ਨੰਬਰ ਸਾਈਪਰਸ ਦਾ ਨੰਬਰ ਹੈ, ਮੈਂ ਸੇਵਕ ਸਿੰਘ ਬੋਲ ਰਿਹਾ, ਤੁਸੀਂ MLA ਸਾਹਿਬ ਬੋਲ ਰਹੇ ਹੋ? ਮੈਂ ਕਿਹਾ ਜੀ ਬੋਲ ਰਿਹਾ। ਕਹਿੰਦਾ ਜੀ ਮੈਂ ਜਗਦੀਪ ਕੰਬੋਜ ਜੀ ਨਾਲ ਗੱਲ ਕਰਨੀ। ਮੈਂ ਕਿਹਾ ਜੀ ਬੋਲ ਰਿਹਾ। ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨ ਵਾਸਤੇ? ਮੈਂ ਕਿਹਾ ਜੀ ਬੋਲੋ। ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ, ਅਸੀਂ ਤੁਹਾਨੂੰ ਬੀਜੇਪੀ ਜੁਆਇਨ ਕਰਾਉਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਕਿਸ ਲਈ? ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ, ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ। ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ। ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦਿਆਂਗੇ, ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ। ਮੈਂ ਕਿਹਾ ਜੀ ਮੈਨੂੰ ਕੋਈ ਲੋੜ ਨਹੀਂ।
ਇਹ ਭਾਰਤ ਦੇ ਲੋਕਤੰਤਰ ਦੀ ਅਸਲੀ ਤਸਵੀਰ ਹੈ। ਹੁਣ ਤੁਸੀਂ ਦੱਸੋ ਵੀ ਕੀ ਇੱਥੇ ਲੋਕਤੰਤਰ ਦਾ ਇਹਨਾਂ ਨੇ ਜਨਾਜ਼ਾ ਨਹੀਂ ਕੱਢ ਕੇ ਰੱਖ ਦਿੱਤਾ? ਹੁਣ ਇੱਥੇ ਦੋ ਸਵਾਲ ਨੇ ਵੱਡੇ। ਪਹਿਲਾ, ਜੇ ਤਾਂ ਬੀਜੇਪੀ ਸੱਚੀ ਮੁੱਚੀ ਇੰਜ ਕਰ ਰਹੀ ਹੈ ਤਾਂ ਫਿਰ ਤੁਸੀਂ ਦੱਸੋ ਵੀ ਬੀਜੇਪੀ ਕੀ ਭਾਰਤ ਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਛੱਡ ਰਹੀ ਹੈ? ਤੇ ਦੂਜਾ, ਜੇਕਰ Aam Admy Party ਦੇ ਜਿਹੜੇ MLA ਨੂੰ ਉਹ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ, ਕੀ ਬੀਜੇਪੀ ਨੂੰ ਲੱਗਦਾ ਹੋਊਗਾ ਨਾ ਵੀ ਇਹ ਖਰੀਦੇ ਜਾ ਸਕਦੇ ਨੇ? ਹੁਣ ਜੇ Aam Admy Party ਕਹੇ ਵੀ ਸਾਡੇ ਤਾਂ ਇਹੋ ਜਿਹਾ ਬੰਦਾ ਹੀ ਕੋਈ ਨਹੀਂ, ਅੱਜ ਹੀ Aam Admy Party ਦੇ ਦੋ ਵੱਡੇ ਆਗੂ, ਇੱਕ ਐਮਪੀ ਤੇ ਇੱਕ MLA, ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ MLA ਸ਼ੀਤਲ ਅਨੁਰਾਗ, ਦੋਨੇ ਬੀਜੇਪੀ 'ਚ ਚਲੇ ਗਏ। ਆ 2 ਦਿਨ ਪਹਿਲਾਂ ਉਹ ਵੀ ਕਹਿ ਰਹੇ ਸੀ ਸਾਨੂੰ ਕੋਈ ਡੁਲਾ ਨਹੀਂ ਸਕਦਾ, ਸਾਨੂੰ ਕੋਈ ਖਿੱਚ ਨਹੀਂ ਸਕਦਾ, ਅਸੀਂ Aam Admy Party ਦੇ ਮਤਲਬ ਕਿ ਵਫਾਦਾਰ ਸਿਪਾਹੀ ਹਾਂ, ਤੇ ਅੱਜ ਉਹ ਇੱਕੋ ਦਮ ਬੀਜੇਪੀ ਦੇ ਵਫਾਦਾਰ ਸਿਪਾਹੀ ਬਣ ਗਏ। ਹੁਣ ਤੁਸੀਂ ਦੱਸੋ ਵੀ ਕੀ ਇਹ ਦੇਸ਼ ਦੇ ਵਿੱਚ ਲੋਕਤੰਤਰ ਦਾ ਮਾਹੌਲ ਹੈ? ਉਧਰੋਂ ਆ ਜਿਹੜੀ ਸਭ ਤੋਂ ਵੱਡੀ ਮੈਂ ਕਹੂੰਗਾ ਹੁਣ ਖੁਲਾਸਾ ਹੋਇਆ, ਜਿਹੜਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂ ਲਗਾਤਾਰ ਕਹਿੰਦੇ ਆ ਰਹੇ ਸੀਗੇ ਵੀ ਦੇਸ਼ 'ਚ ਕਾਰਪੋਰੇਟ ਘਰਾਣਿਆਂ ਦਾ ਰਾਜ ਆ, ਵੱਡੇ ਕਾਰਪੋਰੇਟ ਘਰਾਣੇ ਤੇ ਪੂੰਜੀਵਾਦੀ ਕੰਪਨੀਆਂ ਦੇਸ਼ ਦੀਆਂ ਪਾਰਟੀਆਂ ਨੂੰ ਚਲਾਉਂਦੀਆਂ ਨੇ ਚੋਣ ਫੰਡ ਦੇ ਕੇ। ਤੇ ਆ ਜਿਹੜਾ ਹੁਣ ਖੁਲਾਸਾ ਹੋਇਆ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ SBI bank ਨੇ ਜਿਹੜਾ ਡਾਟਾ ਦਿੱਤਾ ਤੇ ਚੋਣ ਆਯੋਗ ਨੇ ਵੈਬਸਾਈਟ ਤੇ ਪਾਇਆ, ਉਹਦੇ 'ਚ ਸਭ ਕੁਝ ਕਲੀਅਰ ਹੋ ਗਿਆ। ਦੇਖੋ, ਕੱਲੀ ਬੀਜੇਪੀ ਨੂੰ 6.75 ਕਰੋੜ, ਮਤਲਬ 7000 ਕਰੋੜ ਹੀ ਕਹਿ ਸਕਦੇ ਆ, ਕੁਝ ਕੋਈ ਰਾਸ਼ੀ ਘੱਟ ਹੈ, 7000 ਕਰੋੜ ਦੇ ਕਰੀਬ ਰੁਪਈਆ ਕੱਲੀ ਬੀਜੇਪੀ ਨੂੰ ਇਹਨਾਂ ਕੰਪਨੀਆਂ ਨੇ, ਇਹਨਾਂ ਕਾਰਪੋਰੇਟ ਘਰਾਣਿਆਂ ਨੇ ਚੋਣ ਫੰਡ ਦਿੱਤਾ। ਹੁਣ ਦੱਸੋ ਕਿ ਇੱਥੇ ਸਰਕਾਰ ਲੋਕ ਚੁਣਦੇ ਨੇ ਜਾਂ ਉਹ ਕੰਪਨੀਆਂ? ਕੀ ਇੱਥੇ ਰਾਜ ਕੋਈ ਪਾਰਟੀ ਕਰਦੀ ਹੈ ਜਾਂ ਉਹ ਕੰਪਨੀਆਂ? ਇਹੀ ਗੱਲ ਤਾਂ ਕਿਸਾਨ ਆਗੂ ਬਹੁਤ ਟਾਈਮ ਤੋਂ ਕਹਿ ਰਹੇ ਸੀ। ਉਹ ਇਹੀ ਕਹਿ ਰਹੇ ਸੀ ਨਾ ਵੀ ਇਹਨਾਂ ਸਰਕਾਰਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਨੇ, ਉਹ ਚੋਣ ਫੰਡ ਦੇ ਕੇ ਇਹਨਾਂ ਪਾਰਟੀਆਂ ਨੂੰ ਆਪਣੀ ਜੇਬ 'ਚ ਪਾ ਲੈਂਦੇ ਨੇ ਤੇ ਫਿਰ ਇਹ ਪਾਰਟੀਆਂ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੀ ਜੀ ਹਜ਼ੂਰੀ ਕਰਦੀਆਂ ਨੇ। ਜੋ ਨੀਤੀਆਂ, ਜੋ ਪਾਲਿਸੀਆਂ, ਜੋ ਕਾਨੂੰਨ ਉਹ ਚਾਹਣ, ਜਿਨ੍ਹਾਂ ਨੇ ਹਜ਼ਾਰਾਂ ਕਰੋੜ ਚੋਣ ਫੰਡ ਖਰਚਿਆ, ਉਹ ਉਹਨਾਂ ਦੇ ਆਖੇ ਲੱਗ ਕੇ ਇਹ ਸਰਕਾਰਾਂ ਕਰਦੀਆਂ ਨੇ। ਜਦੋਂ ਤਿੰਨ ਖੇਤੀ ਕਾਨੂੰਨ ਬਣਾਏ ਨੇ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਇਹੀਓ ਗੱਲ ਤਾਂ ਸਮਝਾਉਂਦਾ ਰਿਹਾ ਵੀ ਇਹ ਤਿੰਨ ਕਾਨੂੰਨ ਉਹਨਾਂ ਦੇ ਕਹਿਣ ਤੇ ਬਣਾਏ ਨੇ, ਕਾਰਪੋਰੇਟ ਘਰਾਣਿਆਂ ਦੇ, ਉਹ ਵੱਡੇ ਸਰਮਾਏਦਾਰਾਂ ਦੇ। ਬਹੁਤ ਸਾਰੇ ਲੋਕ ਇਹ ਮੰਨਦੇ ਨਹੀਂ ਰਹੇ, ਪਰ ਘੱਟੋ ਘੱਟ ਹੁਣ ਤਾਂ ਅੱਖਾਂ ਖੁੱਲ ਜਾਣੀਆਂ ਚਾਹੀਦੀਆਂ ਨੇ। ਹੁਣ ਤਾਂ ਅੱਖਾਂ ਤੇ ਪਿਆ ਹੋਇਆ ਜਿਹੜਾ ਉਹ ਪਰਦਾ ਉਹ ਉਤਰ ਜਾਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਇਹ ਸਾਰੀ ਸੱਚਾਈ ਸਾਹਮਣੇ ਆਈ ਹੈ, ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਹੁਣ ਕੋਈ ਬਹੁਤਾ ਭੁਲੇਖਾ ਰਹਿ ਨਹੀਂ ਜਾਣਾ ਚਾਹੀਦਾ ਤੇ ਜਿਹਨੂੰ ਅਜੇ ਵੀ ਭੁਲੇਖਾ ਹੈ ਉਹਦੀ ਕਦੇ ਜਾਗ ਖੁੱਲਣੀ ਨਹੀਂ, ਉਹਦੀ ਕਦੇ ਨੀਂਦ ਖੁੱਲਣੀ ਨਹੀਂ। ਇਹਨੂੰ ਅੰਧ ਭਗਤੀ ਜਾਂ ਅੰਨੇ ਭਗਤ ਜਾਂ ਲਾਈ ਲੱਗ ਕਹਿੰਦੇ ਨੇ। ਸੋ ਅੱਜ ਜਿਹੜਾ Aam Admy Party ਦੇ ਇਹ ਤਿੰਨ ਆਗੂਆਂ ਨੇ ਖੁਲਾਸਾ ਕੀਤਾ ਹੈ, ਜੇ ਠੀਕ ਕਹਿ ਰਹੇ ਨੇ, ਜੇ ਠੀਕ ਕਹਿ ਰਹੇ ਨੇ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਫਿਰ ਤਾਂ ਸ਼ੰਕਾ ਇਹ ਵੀ ਬਣੂਗਾ ਵੀ ਜਿਹੜੇ ਕੱਲ ਰਵਨੀਤ ਬਿੱਟੂ ਬੀਜੇਪੀ ਚ ਗਏ ਨੇ ਜਾਂ ਅੱਜ Aam Admy Party ਦਾ ਇੱਕ ਐਮਪੀ ਤੇ ਇੱਕ MLA ਚਲਾ ਗਿਆ, ਫਿਰ ਉਹ ਕਿਵੇਂ ਗਏ ਨੇ? ਕੀ ਉਹ ਵੀ ਇਸੇ ਤਰੀਕੇ ਨਾਲ ਤਾਂ ਨਹੀਂ ਚਲੇ ਗਏ? ਇਹ ਵੱਡਾ ਸਵਾਲ ਜਿਹੜਾ ਹੈ ਉਹ ਬਣ ਗਿਆ। ਪਹਿਲਾਂ ਵੀ Aam Admy Party ਕਹਿ ਰਹੀ ਸੀ ਕਿ ਆਪਰੇਸ਼ਨ ਲੋਟਸ ਇਹਨਾਂ ਨੇ ਚਲਾਇਆ ਬੀਜੇਪੀ ਨੇ, ਤੇ ਆਪਰੇਸ਼ਨ ਲੋਟਸ ਦੇ ਤਹਿਤ ਇਹ ਸਾਡੇ ਐਮਪੀ MLA ਖਰੀਦ ਰਹੇ ਨੇ ਤੇ ਕਾਂਗਰਸ ਦੇ ਵੀ ਖਰੀਦਣਾ ਚਾਹੁੰਦੇ ਨੇ। ਕਾਂਗਰਸ ਦੇ 7-8 ਜਿਹੜੇ MP MLA level ਦੇ ਬੰਦੇ, ਉਹ ਗੋਆ ਚੋਂ ਸਿੱਧੇ ਬੀਜੇਪੀ 'ਚ ਚਲੇ ਗਏ ਸੀ। ਉਦੋਂ ਵੀ ਰੌਲਾ ਬਹੁਤ ਪਿਆ ਸੀ, ਅੱਜ ਫੇਰ ਉਹੀ ਗੱਲ ਸਾਹਮਣੇ ਆ ਰਹੀ ਹੈ। ਔਰ ਇਹ ਬਹੁਤ ਵੱਡੇ ਸਵਾਲ ਨੇ, ਇਹਨਾਂ ਨੂੰ ਛੋਟੀਆਂ ਗੱਲਾਂ ਨਹੀਂ ਸਮਝਿਆ ਜਾ ਸਕਦਾ। ਜਿਹੜੇ ਦੇਸ਼ ਦੇ ਸੋਚਣ ਸਮਝਣ ਵਾਲੇ ਲੋਕ ਨੇ, ਉਹ ਤਾਂ ਪਹਿਲਾਂ ਹੀ ਇਹ ਸਭ ਕੁਝ ਜਾਣਦੇ ਨੇ, ਪਰ ਜਿਹੜੀ ਅਜੇ ਭੋਲੀ ਜਨਤਾ ਹੈ, ਉਹਨੂੰ ਇਹ ਗੱਲਾਂ ਸਮਝਣੀਆਂ ਹੀ ਪੈਣਗੀਆਂ ਜਿਹੜੀਆਂ ਗੱਲਾਂ Aam Admy Party ਦੇ ਇਹਨਾਂ MLA ਨੇ ਆਖੀਆਂ ਨੇ। ਪਹਿਲਾਂ ਤਾਂ ਇਹ ਆਉਂਦਾ ਸੀ ਨਾ ਕਿ ਇਕੱਲੀਆਂ ਵੋਟਾਂ ਖਰੀਦੀਆਂ ਜਾਂਦੀਆਂ, ਜਿਹੜੇ 25-25 ਕਰੋੜ 30-30 ਕਰੋੜ ਦੇ ਕੇ ਜੇ ਉਹ ਇੱਕ ਇੱਕ MLA ਨੂੰ ਆਫਰ ਕਰ ਰਹੇ ਨੇ, ਤਾਂ ਫਿਰ ਵੋਟਾਂ ਖਰੀਦਣ ਦੇ ਲਈ ਉਹ ਕਿਸ ਪੱਧਰ ਦੀ ਆਫਰ ਕਰ ਸਕਦੇ ਨੇ, ਇਹ ਤੁਸੀਂ ਸੋਚੋ। ਮਤਲਬ ਸਾਡੀ ਗਰੀਬ ਜਨਤਾ, ਦੇਸ਼ ਦੀ 70% ਜਨਤਾ ਬਹੁਤ ਗਰੀਬ ਹੈ, ਇਹ ਉਹਨਾਂ ਨੂੰ ਪਤਾ ਹੈ। ਜਾਣ ਕੇ ਉਹ ਗਰੀਬੀ ਚੋਂ ਉਹਨਾਂ ਨੂੰ ਕੱਢਦੇ ਨਹੀਂ ਪਏ, ਕਿਉਂਕਿ ਜੇ ਗਰੀਬੀ ਚੋਂ ਨਿਕਲ ਗਈ ਜਨਤਾ, ਫਿਰ ਮਜਬੂਰੀਆਂ ਚੋਂ ਨਿਕਲੇਗੀ। ਜੇ ਗਰੀਬ ਤੇ ਮਜਬੂਰ ਨਹੀਂ ਹੋਏਗਾ, ਫਿਰ ਉਹ ਖਰੀਦ ਨਹੀਂ ਸਕਣਗੇ। ਇਸ ਕਰਕੇ ਖਰੀਦਣ ਵਾਲੇ ਨੇ ਜਿਹੜੇ, ਉਹਨਾਂ ਨੂੰ ਗਰੀਬੀ ਤੇ ਮਜਬੂਰੀ, ਇਹ ਦੋ ਚੀਜ਼ਾਂ ਚਾਹੀਦੀਆਂ ਨੇ। ਤੇ ਇਸ ਕਰਕੇ ਉਹਨਾਂ ਨੇ 1947 ਤੋਂ ਬਾਅਦ ਅੱਜ ਤੱਕ ਨਾ ਗਰੀਬੀ ਖਤਮ ਕੀਤੀ, ਨਾ ਮਜਬੂਰੀ ਖਤਮ ਕੀਤੀ ਹੈ, ਨਾ ਬੇਰੁਜ਼ਗਾਰੀ ਖਤਮ ਕੀਤੀ ਹੈ, ਨਾ ਕਰਜ਼ੇ ਖਤਮ ਕੀਤੇ ਨੇ, ਤਾਂ ਕਿ ਉਹਨਾਂ ਦਾ ਇਹ ਖਰੀਦੋ ਫਰੋਖਤ ਵਾਲਾ ਜਿਹੜਾ ਕੰਮ ਹੈ ਉਹ ਚੱਲਦਾ ਰਹੇ। ਤੇ ਇਹ ਇੱਕ ਪਾਰਟੀ ਦੀ ਗੱਲ ਨਹੀਂ, ਇਹ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਇਹ ਚੀਜ਼ ਜਿਹੜੀ ਆ ਉਹ ਚੱਲਦੀ ਆ। ਸੋ ਅੱਜ Aam Admy Party ਦੇ ਇਹ ਜਿਹੜੇ ਤਿੰਨ ਨੇਤਾ, ਜਿਹੜੇ ਜਲਾਲਾਬਾਦ ਤੋਂ ਗੋਲਡੀ ਕੰਬੋਜ, ਜਗਦੀਪ ਸਿੰਘ ਗੋਲਡੀ ਕੰਬੋਜ ਤੇ ਦੋ ਹੋਰ ਸਾਹਮਣੇ ਆਏ ਨੇ, ਉਹਨਾਂ ਨੇ ਇਹ ਸਾਰੀ ਗੱਲ ਦੱਸੀ ਹੈ। ਜੇ ਇਹ ਗੱਲ ਸੱਚੀ ਹੈ ਤਾਂ ਫਿਰ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਸੋਚਣਾ ਬਣਦਾ ਹੈ। ਕਿਸੇ ਵੀ ਪਾਰਟੀ ਦੇ ਅੰਨੇ ਭਗਤ ਨਾ ਬਣੋ। ਮੈਨੂੰ ਲੱਗਦਾ ਵੋਟਰ ਬਣੋ, ਸਪੋਰਟਰ ਬਣੋ, ਪਰ ਅੰਨੇ ਭਗਤ ਨਾ ਬਣੋ। ਇਹ ਜਿਹੜੇ ਦਲ ਬਦਲੂ ਨੇਤਾ ਨੇ, ਇਹਨਾਂ ਨੂੰ ਤਾਂ ਖਾਸ ਕਰਕੇ ਮੂੰਹ ਨਹੀਂ ਲਾਉਣਾ ਚਾਹੀਦਾ। ਜਿਵੇਂ ਅੱਜ Aam Admy Party ਦੇ ਜਿਹੜੇ ਇੱਕ MP Sushil Rinku ਤੇ ਦੂਜਾ ਜਿਹੜਾ ਅਨੁਰਾਗ, ਉਹ ਦੋਨੇ ਗਏ ਨੇ ਬੀਜੇਪੀ 'ਚ। ਉਹ ਕੀ ਸਮਝ ਕੇ ਗਏ ਨੇ ਜਨਤਾ ਨੂੰ? ਇਹੀ ਸਮਝ ਕੇ ਗਏ ਨੇ ਵੀ ਇਹਨਾਂ ਦਾ ਕੀ, ਇਹਨਾਂ ਨੂੰ ਜਦੋਂ ਮਰਜ਼ੀ ਮਗਰ ਲਾ ਲਓ। ਬਿੱਟੂ ਗਿਆ, ਉਹ ਵੀ ਇਹੀ ਸਮਝ ਕੇ ਗਿਆ ਵੀ ਇਹ ਜਨਤਾ ਦਾ ਕੀ ਹੈ, ਜਿਵੇਂ ਮਰਜ਼ੀ ਮਗਰ ਲਾ ਲਓ। ਤੇ ਹੁਣ ਜਨਤਾ ਨੂੰ ਵੀ ਦਿਖਾਉਣਾ ਚਾਹੀਦਾ ਵੀ ਅਸੀਂ ਕੋਈ ਮਿੱਟੀ ਦੇ ਮਾਧੋ ਨਹੀਂ ਹੈਗੇ, ਜਦੋਂ ਮਰਜ਼ੀ ਤੁਸੀਂ ਸਾਨੂੰ ਜਿੱਧਰ ਨੂੰ ਮਰਜ਼ੀ ਲਾ ਲਓ, ਅਸੀਂ ਕੋਈ ਅਕਲ ਦੇ ਅੰਨੇ ਨਹੀਂ ਹੈਗੇ। ਇਹ ਜਨਤਾ ਨੂੰ ਵੀ ਥੋੜ੍ਹਾ ਜਿਹਾ ਹੁਣ ਦਿਖਾਉਣਾ ਚਾਹੀਦਾ। ਮੈਨੂੰ ਲੱਗਦਾ ਦਲ ਬਦਲੂਆਂ ਨੂੰ ਤਾਂ ਮੂੰਹ ਬਿਲਕੁਲ ਨਹੀਂ ਲਾਉਣਾ ਚਾਹੀਦਾ ਲੋਕਾਂ ਨੂੰ। ਬਾਕੀ ਜਨਤਾ ਸਿਆਣੀ ਹੈ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।